ਕੀ ਕੀ ਹੋਇਆ? ਜਦੋਂ ਮੋਰਚਾ ਲੱਗਾ, ਸਮੁੰਦਰੀ ਹਾਲ ਵਿੱਚ ਮੀਟਿੰਗ ਹੋਈ ਹੈ, ਤੀਹ ਮਹਾਤਮਾ ਮੁਖੀ ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ, ਕਾਰ ਸੇਵਾ ਵਾਲੇ, ਕੀਰਤਨ ਵਾਲੇ, ਕਥਾ ਵਾਲੇ, ਹੋਰ ਥਾਵਾਂ ਥਾਂ ਤੋਂ ਭਗਵੇਂ ਲਿਬਾਸ ਵਾਲੇ ਸਾਰੇ ਆਏ, ਸਾਰਿਆਂ ਨੇ ਪ੍ਰਣ ਕੀਤਾ। ਤੇ ਫੇਰ ਕਿਹੜੀ ਗੱਲੋਂ ਡੋਲੀ ਜਾਂਦੇ ਆ ਵੀ ਕਿਤੇ ਵਿਕ ਨਾ ਜਾਈਏ, ਕਿਤੇ ਡਿੱਗ ਨਾ ਪਈਏ, ਕਿਤੇ ਧੋਖਾ ਨਾ ਹੋ ਜਾਵੇ? ਯਕੀਨ ਨਹੀਂ ਕਿਸੇ ਤੇ। ਮੈਂ ਅਕਾਲ ਤਖਤ ਸਾਹਿਬ ਤੇ ਬੇਨਤੀ ਕੀਤੀ ਸੀ ਤੁਹਾਨੂੰ, ਇੱਕ ਅੱਜ ਵੀ ਕਰਦਾ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਵਾਰਾਂ ਪ੍ਰਣ ਅੱਗੇ ਕਰ ਚੁੱਕਿਆ, ਫੇਰ ਕਹਿਣਾ ਚਾਹੁੰਦਾ ਦੁਹਰਾ ਕੇ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ, ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਮੈਂ ਆਪਦੀ ਗੱਲ ਕਰਦਾ, ਸਿੰਘ ਦੀ ਨਹੀਂ। ਮੈਂ ਇਹਨਾਂ ਮਰਾਤਬਿਆਂ ਤੇ ਕਿਤੇ ਆਵਾਂ, ਐਮਐਲਏ ਬਣਾ, ਵਜ਼ੀਰ ਬਣਾ, ਐਮਪੀ ਬਣਾ, ਜੁੱਤੀਆਂ ਤੁਹਾਡੀਆਂ ਹੋਣਗੀਆਂ, ਸਿਰ ਮੇਰਾ ਹੋਊਗਾ। ਮੇਰਾ ਕੰਮ ਕੇਵਲ ਤੁਹਾਡੇ ਕੇਸ ਦਾੜੇ ਜਿਨ੍ਹਾਂ ਨੇ ਮੁੰਨੇ ਦੂਜਿਆਂ ਦੇ ਹੈਗੇ ਹੈਗੇ ਅੱਗੇ, ਜਿਹੜੇ ਕੇਸਦਾਰ ਮੁੰਨਦੇ ਆ, ਦੇਹ ਧਾਰੀਆਂ ਮਗਰ ਲੱਗਦੇ ਆ, ਨਸ਼ੇ ਖਾਂਦੇ, ਪੁੱਠੇ ਪਾਸੇ ਤੁਰਦੇ ਆ, ਉਹਨਾਂ ਨੂੰ ਪ੍ਰੇਰ ਕੇ ਹੱਥ ਜੋੜ ਕੇ ਆਪਣੇ ਭਰਾ ਬਣ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ ਤੇ ਪੰਥ ਨਾਲ ਜੋੜਨਾ ਮੇਰਾ ਕੰਮ ਹੈ।